ਅਸੀਂ ਘੱਟੋ ਘੱਟ ਨਹੀਂ ਅੱਸੀ ਹਜ਼ਾਰ ਰੁਪਈਆ ਭਰਾਵਾ ਲਾ ਹਟੇ ਆ।
ਹੁਣ ਲਿਆਂਦਾ ਮੁੰਡਾ,
ਦਿਹਾੜੀਆਂ ਕਰ ਕਰਕੇ।
ਨਸ਼ੇ ਨਸ਼ੇ ਛੁਡਾਊ ਕੇਂਦਰ।
ਹਾਂ, ਅੱਸੀ ਹਜ਼ਾਰ ਲਾਇਆ।
ਹੋਰ ਹੁਣ ਲਿਆਂਦਾ ਮੁੰਡਾ। ਸਰਕਾਰੀ ਹਸਪਤਾਲ ਤੇ ਜਿਹੜੀਆਂ ਗੋਲੀਆਂ ਆਉਂਦੀਆਂ ਉਹ ਕਿੱਥੋਂ ਆਉਂਦੀਆਂ? ਮੁੰਡੇ ਸਾਰੇ ਜਾਂਦੇ ਸਾਡੇ।
ਕਿਹੜੀਆਂ ਗੋਲੀਆਂ?
ਗੋਲੀਆਂ ਨਸ਼ੇ ਦੀਆਂ
ਮੁੰਡੇ ਜਾਂਦੇ, ਸਰਕਾਰ ਦਿੰਦੀ ਹੈ?
ਦਿੰਦੀ ਆ,
ਪੈਸੇ ਫ੍ਰੀ ਮਿਲਦੇ ਕਿ ਪੈਸੇ ਮਿਲਦੇ?
ਫ੍ਰੀ ਫ੍ਰੀ ਆਧਾਰ ਕਾਰਡ ਤੇ।
ਫ੍ਰੀ ਮਿਲਦੀ ਆ।
ਆਧਾਰ ਕਾਰਡ ਤੇ।
ਹਾਂ, ਜੀਭ ਥੱਲੇ ਰੱਖਣ ਵਾਲੀ।
ਕਿਹੜੀ ਗੋਲੀ ਕਿਹੜੀ ਹੁੰਦੀ ਮੈਨੂੰ ਪਤਾ ਨਹੀਂ, ਸਾਨੂੰ ਨਹੀਂ ਪਤਾ।
ਭਰਜਾਈ ਸਾਡੀ ਉੱਥੇ ਸ਼- ਨਸ਼ੇ ਛਡਾਊ ਕੇਂਦਰ ਦੇ ਵਿੱਚ ਦੋ ਵਾਰੀ ਇਹਨੇ ਫੜਾਇਆ, ਚਾਰ ਕੁੜੀਆਂ ਆ ਇਹਨੇ।
ਦਿਹਾੜੀਆਂ ਕਰ ਕਰਕੇ ਅਸੀਂ ਜਮਾ ਪੈਸੇ ਸੈਂਟਰਾਂ 'ਚ ਕਰ ਕਰਕੇ ਨਸ਼ਾ ਛਡਾਉਂਦੇ ਆ।
ਨਸ਼ੇ ਲੋਕ ਟੀਕੇ ਲਾ ਲਾ ਮਰੀ ਜਾ ਰਹੇ ਆ।
ਬਾਪੂ ਜੀ ਆਪ ਦੇਖ ਲਓ, ਉਹਨਾਂ ਨੇ ਹੱਥ ਵਿੱਚ ਬੀੜੀ ਫੜੀ ਹੈ।
ਇਹ ਕੋਈ ਪੱਕਾ ਨਸ਼ਾ ਨਾ ਤੇ ਬੀੜੀ ਬੀੜੀ ਮੈਂ ਨਾਮ ਹੀ ਪੀਉਂਦਾ ਹੀ ਕੋਈ ਗੱਲ।
ਹਾਂ, ਤੁਸੀਂ ਕੀ ਕਰਦੇ ਹੋ, ਕੀ ਕੰਮ ਕਾਰ ਕੀ ਕਰਦੇ?
ਨਰੇਗਾ ਨਰੂਗਾ ਦਾ ਜਾਂ ਖੁੱਲਾ ਕੇ ਦਿਹਾੜੀ ਮਿਲ ਗਈ ਕਰ ਲਈ ਤੇ ਉਹਦੇ ਨਾਲ ਤੋਰੇ ਤੁਰਦੇ ਆ।
ਨਰੇਗਾ ਨਾਲ ਮਤਲਬ ਤੁਹਾਨੂੰ ਹੁੰਦਾ ਗੁਜ਼ਾਰਾ ਹੋ ਰਿਹਾ?
ਘਰਾਂ ਦੇ ਵਿੱਚ ਫਿਰ ਕੇ ਉਹ ਮੁੰਡਿਆਂ ਨੂੰ ਕਾਬੂ ਕਰਨ ਜਿਹੜੇ ਨਸ਼ੇ ਖਾਂਦੇ ਆ। ਹੁਣ ਉਹਨਾਂ ਮਾਵਾਂ ਨੂੰ ਪਤਾ ਵਾ ਜਿਹਨਾਂ ਦੇ ਪੁੱਤ ਨਸ਼ੇ ਕਰਕੇ ਤਾਂ ਅੱਧੀ ਉਮਰ ਨਹੀਂ ਭੋਗਦੇ, ਜਦੋਂ ਮਰ ਜਾਂਦੇ ਬਾਲਣ ਨਹੀਂ ਪੈਸਾ ਵੀ ਨਹੀਂ ਮਿਲਦਾ ਸਾਨੂੰ।
ਮਾਸਾ ਜਿੰਨਾ ਵੀ ਨਹੀਂ ਸੁਧਾਰ, ਜੇ ਕਹੀਏ ਵੀ ਥੋੜਾ ਵੀ ਹੈਗਾ ਸੁਧਾਰ, ਕੋਈ ਸੁਧਾਰ ਨਹੀਂ
ਐਡੇ ਵੱਡੇ ਐਕਸ਼ਨ ਤੋਂ ਬਾਅਦ ਵੀ ਕੋਈ ਸੁਧਾਰ ਨਹੀਂ ਹੋ ਰਿਹਾ।
ਨਹੀਂ ਹੈ ਜੀ।
ਘਰ ਘਰ ਢਾਹ ਰਹੇ ਨੇ, ਉਹ ਕਹਿੰਦੇ ਕਿ ਜਿਹੜੇ ਨਸ਼ਾ ਤਸਕਰ ਨੇ।
ਉਹ ਤਾਂ ਲੋਕ ਨੂੰ ਦਿਖਾਵਾ ਦਿਖਾਉਂਦੇ, ਲੋਕ ਦਿਖਾਵਾ ਕਰਨ ਦੇ ਆ। ਘਰ ਢਾਇਆ ਨਹੀਂ ਮਸਲੇ ਹੱਲ ਹੋਣੇ। ਇਹ ਜੜ ਰੋਕਣਗੇ, ਜਿਹੜੇ ਅਸਲ ਵਾ ਮੁੱਦਾ ਉਹ ਰੋਕਣਗੇ, ਫੇਰ ਹੀ ਗਾਂਹ ਰੋਕਣਗੇ ਘਰ ਵਾ।
ਅਸੀਂ ਹੁਣ ਇਹ ਕਹਿਣਾ ਚਾਹੁੰਦੇ ਆ ਵੀ ਜੇ ਹੁਣ ਨਸ਼ੇ ਛਡਾਊ ਦੇ ਕੇਂਦਰ ਪਿੱਛੇ ਪਏ ਆ ਇਹ ਮੁੱਖ ਮੰਤਰੀ, ਤੇ ਘਰ ਘਰ ਫਿਰ ਕੇ ਹਰ ਸ਼ਹਿਰ ਦੇ ਵਿੱਚ ਨਸ਼ਾ ਛਡਾਊ ਕੇਂਦਰ ਖੋਲਿਆ ਜਾਵੇ। ਸਾਡੇ ਕੋਲ ਤਾਂ ਜਮ੍ਹਾਂ ਵੀ ਨਹੀਂ ਕਰਾ ਹੁੰਦੇ, ਅਗਲੇ ਪੰਦਰਾਂ ਪੰਦਰਾਂ ਹਜ਼ਾਰ ਮਹੀਨੇ ਦਾ ਮੰਗ ਲੈਂਦੇ ਆ। ਸ਼ਹਿਰ ਦੇ ਵਿੱਚ ਇਹ ਨਸ਼ਾ ਛਡਾਊ ਕੇਂਦਰ ਖੋਲਿਆ ਜਾਵੇ ਫ੍ਰੀ, ਤੇ ਜਿਹੜਾ ਬੱਚਿਆਂ ਦਾ ਮੁਫਤ ਇਲਾਜ ਹੋ ਜਾਵੇ ਤੇ ਬੰਦੇ ਬਣ ਜਾਣ, ਸਾਡੀ ਵੀ ਜ਼ਿੰਦਗੀ ਬਣ ਜਾਵੇ।
ਹੂੰ ਹੂੰ
ਪ- ਉਹ ਤਾਂ ਮਾਂ ਪਿਓ ਨੂੰ ਤਾਂ ਅਗਲੇ ਦ- ਦਸ ਰੁਪਈਏ ਨਹੀਂ ਦੇ ਸਕਦੇ, ਤੇ ਉਹਨਾਂ ਉਹ ਉਲਟ ਅਸੀਂ ਦਿੰਦੇ ਆ ਉਹਨਾਂ ਨੂੰ, ਲਾ ਕੱਛਿਆਂ ਤੱਕ ਵੀ ਲੀੜੇ ਲੈ ਕੇ ਦਈਦੇ ਆ, ਭਾਵੇਂ ਅਸੀਂ ਕਬਾੜ ਚੋਂ ਲਿਆ ਕੇ ਤੇ ਉਹਨਾਂ ਨੰਗ ਢੱਕੀਦਾ, ਉਹ ਤਾਂ ਦਸ ਰੁਪਈਏ ਨਹੀਂ ਮਾਪਿਆਂ ਦੇ।
ਹੂੰ ਆਪਣਾ ਨਿਆਣਾ ਦਾ ਪਾਲਣਾ ਹੈ, ਉਹਦੀ ਗੱਲ ਸੁਣਨੀ ਆ।
ਆ ਨਿਆਣਾ ਨਹੀਂ ਤਕੜੇ ਆ ਤੇਰੇ ਵਰਗੇ ਦਾੜੀਆਂ ਵਾਲੇ ਜੇ।
ਜਲੰਧਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਰੈਲੀ, ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਸਰਕਾਰ ਦੀ ਲੀਡਰਸ਼ਿਪ ਸਾਰੀ ਪਹੁੰਚੀ ਹੋਈ ਹੈ ਜਲੰਧਰ ਅੱਜ। ਸੋ ਉੱਥੇ ਹੀ ਚੱਲਦੇ, ਜਿਨ੍ਹਾਂ ਨੇ ਰੈਲੀਆਂ 'ਚ ਬਹਿਣਾ ਹੈ ਉਹ ਲੋਕ ਰੈਲੀਆਂ 'ਚ ਨਹੀਂ ਬਲਕਿ ਆ ਦੇਖ ਸਕਦੇ ਹੋ ਕਿ ਬਾਹਰ ਬੈਠੇ ਹੋਏ ਮੇਰੇ ਪਿੱਛੇ ਤੁਸੀਂ ਇੱਧਰ ਵੀ ਤੁਹਾਨੂੰ ਕਹਿੰਦਾ ਬੀਬੀਆਂ ਪੂਰੀਆਂ ਐਨ ਲੰਬੀ ਤਾਦਾਦ ਵਿੱਚ ਬੈਠੀਆਂ ਹੋਈਆਂ ਨੇ। ਤੇ ਗੱਲਬਾਤ ਇਹ ਹੈ ਕਿ ਆਖਿਰਕਾਰ ਮੁੱਖ ਮੰਤਰੀ ਪੰਜਾਬ ਅੰਦਰ ਪਹੁੰਚੇ ਹੋਏ ਆ, ਲੇਕਿਨ ਅੰਦਰ ਕੀ ਮਾਮਲਾ ਹੈ, ਅੰਦਰ ਕਿਹੋ ਜਿਹੇ ਮਿਨਿਸਟਰ ਜਿਹੜੇ ਮੰਤਰੀ ਸਾਡੇ ਭਾਸ਼ਣ ਦੇ ਰਹੇ ਨੇ, ਉਹਨਾਂ ਵੱਲੋਂ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ ਜਾਈਆਂ, ਲੇਕਿਨ ਬੀਬੀਆਂ ਜਿਹੜੀਆਂ ਇੱਥੇ ਪਹੁੰਚੇ ਨੇ ਵਾਪਸ ਕਿਉਂ ਆਈਆਂ ਨੇ, ਬਾਹਰ ਕਿਉਂ ਆਈਆਂ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਹਾਂਜੀ, ਇਹ ਸਤਿ ਸ੍ਰੀ ਅਕਾਲ ਜੀ, ਤੁਸੀਂ ਕਿੱਥੋਂ ਕਿੱਥੋਂ ਆਏ ਹੋ ਜੀ?
ਅਸੀਂ ਸ਼ਾਹਕੋਟ ਤੋਂ।
ਅੰਦਰ ਜਾ ਕੇ ਆਏ ਹੋ, ਮੰਤਰੀ ਸਾਹਿਬ ਨੇ ਜਿਵੇਂ ਤੁਸੀਂ ਕਿਹਾ ਉਹਨਾਂ ਨੂੰ ਸੁਣਿਆ, ਕੀ ਅੰਦਰ ਕੀ ਸੁਣ ਕੇ ਕੀ ਆਏ ਹੋ ਤੁਸੀਂ?
ਅਸੀਂ ਤੇ ਇਹੀ ਦੇਖਦੇ ਹੋਏ ਕਿ ਦੇਖ ਕੇ ਆਏ ਆ ਕਿ ਨਸ਼ਿਆਂ ਬਾਰੇ ਦੱਸਦੇ ਆ, ਪਰ ਬੰਦ ਨਹੀਂ ਹੋ ਰਹੇ।
ਹੂੰ ਬੰਦ ਨਹੀਂ ਹੋ ਰਹੇ?
ਨਹੀਂ, ਮਾਸਾ ਜਿੰਨਾ ਵੀ ਨਹੀਂ ਸੁਧਾਰ, ਜੇ ਕਹੀਏ ਵੀ ਥੋੜਾ ਵੀ ਹੈਗਾ ਸੁਧਾਰ, ਕੋਈ ਸੁਧਾਰ ਨਹੀਂ।
ਕਿਉਂਕਿ ਦੇਖੋ ਉਹਨਾਂ ਨੇ ਹੂੰ ਐਡੇ ਵੱਡੇ ਐਕਸ਼ਨ ਤੋਂ ਬਾਅਦ ਵੀ ਕੋਈ ਸੁਧਾਰ ਨਹੀਂ ਹੋ ਰਿਹਾ?
ਨਹੀਂ ਹੈ ਜੀ, ਨਹੀਂ।
ਘਰ ਘਰ ਢਾਹ ਰਹੇ ਨੇ, ਉਹ ਕਹਿੰਦੇ ਕਿ ਜਿਹੜੇ ਨਸ਼ਾ ਤਸਕਰ ਦੇ।
ਉਹ ਤਾਂ ਲੋਕ ਨੂੰ ਦਿਖਾਵਾ ਦਿਖਾਉਂਦੇ, ਲੋਕ ਦਿਖਾਵਾ ਕਰਨ ਦੇ ਆ।
ਹੂੰ
ਘਰ ਢਾਇਆ ਨਹੀਂ ਮਸਲੇ ਹੱਲ ਹੋਣੇ। ਇਹ ਜੜ ਰੋਕਣਗੇ, ਜਿਹੜੇ ਅਸਲ ਵਾ ਮੁੱਦਾ ਉਹ ਰੋਕਣਗੇ, ਫੇਰ ਹੀ ਗਾਂਹ ਰੋਕਣਗੇ ਘਰ ਵਾ।
ਇੱਧਰ ਬਾਪੂ ਜੀ, ਤੁਹਾਨੂੰ ਕੀ ਲੱਗਦਾ ਹੁਣ ਅੰਦਰ ਤੁਸੀਂ ਜਾ ਕੇ ਆਏ ਹੋ, ਯੁੱਧ ਨਸ਼ਾ ਦੇ ਵਿਰੁੱਧ ਰੈਲੀ, ਅੱਜ ਰੈਲੀ ਚ ਆਏ ਹੋ, ਕੀ ਕੀ ਦੇਖਿਆ ਅੰਦਰ ਜਾ ਕੇ ਆਏ ਹੋ?
ਹਾਂ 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 ਹਾਂ, ਰੈਲੀ ਚ ਆਏ ਆ। ਯੁੱਧ ਨਸ਼ਿਆਂ ਬਾਰੇ ਗੱਲ ਚੱਲ ਰਹੀ ਆ।
ਕੀ ਗੱਲ ਚੱਲ ਰਹੀ ਹੈ, ਮਤਲਬ ਤੁਹਾਨੂੰ ਕੀ ਲੱਗਦਾ ਕਿ ਹਾਂਜੀ ਹੁਣ ਕਿਵੇਂ?
ਰੋਜ਼ ਚਿੱਟੇ ਪੀ ਕੇ ਘਰ ਬਰਬਾਦ ਹੋ ਰਹੇ ਆ।
ਹੂੰ
ਨਸ਼ੇ ਲੋਕ ਟੀਕੇ ਲਾ ਲਾ ਮਰੀ ਜਾ ਰਹੇ ਆ।
ਬਾਪੂ ਜੀ ਆਪ ਦੇਖ ਲਓ, ਉਹਨਾਂ ਨੇ ਹੱਥ ਵਿੱਚ ਬੀੜੀ ਫੜੀ ਹੈ।
ਇਹ ਕੋਈ ਪੱਕਾ ਨਸ਼ਾ ਨਾ ਤੇ ਬੀੜੀ ਬੀੜੀ ਮੈਂ ਨਾਮ ਹੀ ਪੀਉਂਦਾ ਹੀ ਕੋਈ ਗੱਲ ਨਹੀਂ।
ਹਾਂ,
ਬੀੜੀ ਬੀੜੀ ਦਾ ਕੋਈ ਨਸ਼ਾ ਨਹੀਂ ਹੁੰਦਾ।
ਬੀੜੀ ਦਾ ਕੋਈ ਨਸ਼ਾ ਨਹੀਂ?
ਬੀੜੀ ਦਾ ਨਹੀਂ ਨਸ਼ਾ ਹੁੰਦਾ।
ਨਹੀਂ ਨਹੀਂ ਰਹਿਣ ਦੋ, ਠੀਕ ਹੈ। ਬਾਪੂ ਕਹਿੰਦਾ ਬੀੜੀ ਦਾ ਕਹਿੰਦਾ ਕੋਈ ਨਸ਼ਾ ਨਹੀਂ ਹੈ।
ਬੀੜੀ ਪੀ ਲਈ ਪੀ ਲਈ, ਨਾ ਪੀ ਲਈ ਤਾਂ ਕੋਈ ਬੀੜੀ ਦਾ ਕੀ।
ਅੱਛਾ, ਤੇ ਹੁਣ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ, ਯੁੱਧ ਨਸ਼ਾ ਦੇ ਵਿਰੁੱਧ ਜਿਹੜਾ ਚੱਲ ਰਿਹਾ, ਐਡੀ ਵੱਡੀ ਰੈਲੀ ਆ, ਐਡੇ ਲੋਕ ਪੂਰੇ ਪੰਜਾਬ ਤੋਂ ਅੱਜ ਇੱਥੇ ਪਹੁੰਚੇ ਆ, ਮੁੱਖ ਮੰਤਰੀ ਪੰਜਾਬ ਅੱਜ ਆ ਗਏ, ਤੁਸੀਂ ਵੀ ਆਏ ਹੋ ਰੈਲੀ ਦੇ ਵਿੱਚ, ਅੰਦਰ ਨਹੀਂ ਬੈਠੇ, ਕੀ ਗੱਲ
ਹਾਂ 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 ਅੰਦਰ ਇਹੀ ਆ ਗਿਆ, ਕਹੀਂ ਕਿ ਚੱਲ ਗਏ ਬਸ।
ਅੰਦਰ ਸੁਣ ਕੇ ਨਹੀਂ ਆਏ?
ਨਹੀਂ ਸੁਣ ਕੇ ਤੇ ਨਸ਼ਿਆਂ ਬਾਰੇ ਗੱਲ ਚੱਲ ਰਹੀ ਆ।
ਹਾਂ ਹਾਂ,
ਮੈਂ ਨਸ਼ਿਆਂ ਦੇ ਵਿਰੁੱਧ ਗੱਲ ਚੱਲ ਰਹੀ ਆ।
ਗਰਮੀ ਗਰਮੀ ਅੰਦਰ ਜ਼ਿਆਦਾ?
ਨਹੀਂ, ਗਰਮੀ ਫਿਰ ਕੂਲਰ ਲੱਗੇ ਐਵੇਂ ਕਹੀਏ, ਅਸੀਂ ਝੂਠ ਨਹੀਂ ਬੋਲਣਾ।
ਅੱਛਾ, ਨਹੀਂ
ਭਾਈ ਪ੍ਰਬੰਧ ਵਧੀਆ ਕੀਤਾ ਆ,
ਇਹ ਪ੍ਰਬੰਧ ਵਧੀਆ।
ਹੈ
ਪ੍ਰਬੰਧ ਵਧੀਆ ਕੀਤਾ ਹੋਇਆ, ਇਹ ਗੱਲ ਨਹੀਂ ਹੈਗੀ, ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ ਆ, ਪਰ ਥੋੜਾ ਜਿਹਾ ਇਦਾਂ ਆ ਜ਼ਿਆਦਾ ਕਰਕੇ ਕੁਝ ਪਤਾ ਵੀ ਨਹੀਂ ਲੱਗਦਾ ਕੀ ਕਹਿੰਦੇ ਕੀ ਨਹੀਂ ਕਹਿੰਦੇ।
ਹੂੰ ਹੂੰ
ਹਾਂ, ਕੁਝ ਨਹੀਂ ਭਾਜੀ ਪਤਾ ਲੱਗ ਰਿਹਾ।
ਕੋਈ ਪਤਾ ਨਹੀਂ ਲੱਗ ਰਿਹਾ। ਬਾਪੂ ਜੀ ਇੱਕੋ ਗੱਲ ਕਹਿੰਦੇ, ਨਸ਼ਿਆਂ ਬਾਰੇ ਗੱਲ ਕਰ ਰਹੇ, ਨਸ਼ਿਆਂ ਬਾਰੇ ਗੱਲ ਕਰ ਕੀ ਰਹੇ ਵੀ ਦੱਸ ਦਿਓ ਮੈਨੂੰ ਮਾੜੀ ਜੀ।
ਪਤਾ ਨਹੀਂ ਲੱਗਦੀ ਪਈ।
ਇੱਕ ਮਿੰਟ ਬਾਪੂ।
ਨਸ਼ਿਆਂ ਬਾਰੇ ਘਰਾਂ ਦੇ ਘਰ ਬਰਬਾਦ ਹੋ ਰਹੇ ਆ, ਟੀਕੇ ਲਾ ਲਾ।
ਹੂੰ ਅੱਛਾ, ਇਹ ਕਾਰਵਾਈ ਨੂੰ ਕਿਵੇਂ ਦੇਖ ਰਹੇ ਹੋ ਜਿਹੜੇ ਹੁਣ ਲੋਕਾਂ ਦੇ ਘਰ ਢਾਏ ਜਾ ਰਹੇ ਆ ਨਸ਼ਾ ਤਸਕਰ ਨੇ?
ਸਾਡੇ ਪਿੰਡਾਂ ਤੇ ਕਿਸੇ ਨੇ ਢਾਈ ਨਹੀਂ, ਸਭ ਤੋਂ ਆਏ ਸੀ।
ਸ਼ਾਹਕੋਟ ਤੁਹਾਡੇ ਹੈਗੇ ਉੱਥੇ ਬੰਦੇ
ਬੰਦੇ ਨੇ ਪਿੰਡਾਂ 'ਚ ਆਮ ਹੀ ਹੁੰਦੇ ਹੀ ਆ।
ਜਿਹਨਾਂ ਜਿਹਨਾਂ ਢਾਣ ਵਾਲੇ ਘਰ ਹੈਗੇ, ਉਹ ਬੰਦੇ ਹੈਗੇ
ਨਹੀਂ ਨਹੀਂ, ਗਰੀਬ ਹੀ ਆ ਬੰਦੇ ਵਿਚਾਰੇ।
ਨਸ਼ੇ ਨਸ਼ੇ ਵੇਚਣ ਵਾਲੇ ਹੈਗੇ?
ਨਹੀਂ ਨਹੀਂ।
ਦੇਖੋ ਮੁੱਖ ਮੰਤਰੀ ਸਾਹਿਬ ਨੇ ਜਗ੍ਹਾ ਜਗ੍ਹਾ ਬੋਰਡ ਲਾਏ ਆ।
ਸ਼ਾਹਕੋਟ ਸਰਕਾਰੀ ਹਸਪਤਾਲ ਚੋਂ ਹੀ।
ਸ਼ਾਹਕੋਟ
ਹੈ
ਸਰਕਾਰੀ ਹਸਪਤਾਲ ਤੇ ਜਿਹੜੀਆਂ ਗੋਲੀਆਂ ਹੁੰਦੀਆਂ ਉਹ ਕਿੱਥੋਂ ਹੁੰਦੀਆਂ? ਮੁੰਡੇ ਸਾਰੇ ਜਾਂਦੇ ਸਾਡੇ।
ਕਿਹੜੀਆਂ ਗੋਲੀਆਂ?
ਗੋਲੀਆਂ ਨਸ਼ੇ ਦੀਆਂ।
ਮੁੰਡੇ ਜਾਂਦੇ, ਸਰਕਾਰ ਦਿੰਦੀ ਹੈ ਪੈਸੇ ਫ੍ਰੀ ਮਿਲਦੀ ਕਿ ਪੈਸੇ ਮਿਲਦੇ?
ਦਿੰਦੀ ਆ। ਫ੍ਰੀ ਮਿਲਦੀ ਆ।
ਆਧਾਰ ਕਾਰਡ ਤੇ।
ਆਧਾਰ ਕਾਰਡ ਤੇ ਕਿਹੜੀ ਗੋਲੀ ਕਿਹੜੀ ਨਹੀਂ ਮੈਨੂੰ ਪਤਾ ਨਹੀਂ, ਸਾਨੂੰ ਨਹੀਂ ਪਤਾ।
ਹਾਂ, ਜੀਭ ਥੱਲੇ ਰੱਖਣ ਵਾਲੀ।
ਜੀਭ ਦੇ ਥੱਲੇ ਹੁਣ ਅਸੀਂ ਵੀ ਤਾਂ ਅਨਪੜ੍ਹ ਆ।
ਜੀਭ ਥੱਲੇ ਰੱਖ- ਰੱਖਣ ਦੀ ਗੋਲੀ, ਉਹ ਤਾਂ ਕਹਿੰਦੇ ਨਸ਼ਾ ਛਡਾਉਂਦੀ ਨਹੀਂ ਗੋਲੀ ਨਾਲ।
ਛਡਾਉਂਦੇ ਕਿੱਥੇ, ਨਸ਼ਾ
ਉਹ
ਨਹੀਂ ਛਡਾਉਂਦੇ ਕਿੱਥੇ
ਲਾਉਂਦੇ ਆ।
ਲਾਉਂਦੇ ਆ ਭਰਾਵਾ।
ਜਦੋਂ ਨਾ ਇੱਕ ਦੋ ਦਿਨ ਦਵਾਈ ਲੈਣ ਜਾਊਗਾ, ਨਾਲੇ ਫੋਨ ਆ ਜਾਂਦਾ ਪਿੱਛੇ ਵੀ ਸਰ ਤੁਹਾਡੀ ਦਵਾਈ ਬਣਦੀ, ਤੁਸੀਂ ਦਵਾਈ ਕਾਹਤੇ ਨਹੀਂ ਲੈਣ ਆਏ?
ਸਾਡੇ ਤੇ ਮੁੰਡੇ ਜਾ
ਖੁਦ ਆਪ ਹੀ ਨਸ਼ੇ ਦੇ ਲਗਾਏ ਹੋਏ ਆ ਲੋਕੀ ਤਾਂ।
ਆ ਸਾਡੇ ਜਾਂਦੇ ਮੁੰਡੇ ਤੁਹਾਡੇ ਵਰਗੇ ਮੁੰਡੇ ਜਿਨ੍ਹਾਂ ਦੀਆਂ ਜ਼ਿੰਦਗੀਆਂ ਖ- ਖਰਾਬ ਹੋਣ ਡਈਆਂ ਹੀ ਆ।
ਬੰਦ ਕਿੱਥੇ ਕੀਤੀ? ਜਿਹੜੀ ਸਰਕਾਰੀ ਹਸਪਤਾਲਾਂ 'ਚ ਉਹ ਬੰਦ ਕਰਨ ਤਾਂ। ਕਿਸੇ ਦਾ ਇੱਕ ਇੱਕ ਮਰ ਗਿਆ, ਕਿਸੇ ਦੇ ਦੋ ਵਾ ਦੋ ਮਰ ਗਏ।
ਆਹਾ।
ਤੇ ਤੁਸੀਂ ਅੱਜ ਆਏ ਹੋ, ਅੱਜ ਮੇਨ ਰੈਲੀ ਦਾ ਮਕਸਦ ਸੀਗਾ ਮੁੱਖ ਮੰਤਰੀ ਪੰਜਾਬ ਦਾ ਕਿ ਯੁੱਧ ਨਸ਼ਾ ਵਿਰੁੱਧ, ਇਹਨੂੰ ਤੁਸੀਂ ਕਿੰਨਾ ਕੁ ਕਾਮਯਾਬ ਸਮਝਦੇ ਹੋ ਅੱਜ ਦੀ ਰੈਲੀ ਨੂੰ?
ਭਾਜੀ ਜੇ ਜੇ ਅੱਜ ਹੱਲ ਹੋ ਜਾਵੇ ਫੇਰ ਤਾਂ ਬਹੁਤ ਵਧੀਆ ਸਮਝਦੇ ਆ।
ਹਾਂ, ਫੇਰ ਤਾਂ ਕਾਮਯਾਬੀ ਆ ਭਰਾਵਾ।
ਇਹ ਬੀਬੀ ਹੈ ਨਾ, ਇਹਦੀਆਂ ਚਾਰ ਕੁੜੀਆਂ, ਇੱਕੋ ਮੁੰਡਾ, ਤੇ ਮੁੰਡਾ ਇਹਦਾ ਪੰਜੀ ਦਾ ਕੰਮ ਨਹੀਂ ਕਰ ਰਿਹਾ, ਗੋਲੀਆਂ ਖਾ ਕੇ ਤੁਰਿਆ ਫਿਰਦਾ ਰਿਹਾ,
ਹਾਂ,
ਗੋਲੀਆਂ ਖਾਂਦਾ ਹੈ ਰੋਜ਼।
ਕਦੀ ਇਹਨੂੰ ਜਾਂਦਾ ਕਦੀ ਇਹਨੂੰ, ਤੇ ਕੰਮ ਪੰਜੀ ਦਾ ਨਹੀਂ ਕਰਦਾ, ਰੋਟੀਆਂ ਘਰੋਂ ਖਾਂਦਾ।
ਇਹਦਾ ਮੁੰਡਾ ਭਰਜਾਈ ਲੱਗਦੀ ਸਾਡੀ,
ਹੈ
ਤੇ ਚਾਰ
ਭਰਜਾਈ ਸਾਡੀ ਉੱਥੇ ਸ਼- ਨਸ਼ੇ ਛਡਾਊ ਕੇਂਦਰ ਦੇ ਵਿੱਚ ਦੋ ਵਾਰੀ ਇਹਨੇ ਫੜਾਇਆ, ਚਾਰ ਕੁੜੀਆਂ ਆ ਇਹਨੇ।
ਦਿਹਾੜੀਆਂ ਕਰ ਕਰਕੇ ਅਸੀਂ ਜਮਾ ਪੈਸੇ ਸੈਂਟਰਾਂ 'ਚ ਕਰ ਕਰਕੇ ਨਸ਼ਾ ਛਡਾਉਂਦੇ ਆ।
ਨਵਾਂ ਨਸ਼ਾ ਛਡਾਉਂਦਾ ਤੇਰੇ
ਹਾਂ
ਜਿਹੜੇ ਸਰਕਾਰੀ ਨਸ਼ਾ ਛਡਾਊ ਕੇਂਦਰ ਆ, ਉਹ ਚ ਪੈਸੇ ਲੱਗਦੇ ਆ ਜੀ?
ਵਰਗਾ ਮੁੰਡਾ।
ਨਹੀਂ।
ਹਾਂ ਹਾਂ, ਨਹੀਂ ਸਰਕਾਰੀ 'ਚ ਨਹੀਂ, ਅਸੀਂ ਪ੍ਰਾਈਵੇਟ ਛੱਡਿਆ ਦੋ ਵਾਰੀ ਪੈਸੇ ਲਾ ਲਾ ਕੇ।
ਸਰਕਾਰੀ 'ਚ ਕਿਉਂ ਨਹੀਂ ਛੱਡਿਆ?
ਸਰਕਾਰੀ ਚ ਅਗਲੇ ਨਹੀਂ ਇੰਨੀ ਕੇਅਰ ਕਰਦੇ।
ਕਿਉਂਕਿ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਆ ਵੀ ਆਇਆ ਕਿ ਦੋ ਤਿੰਨ ਸਾਲ ਅਸੀਂ ਨਸ਼ਾ ਛੁਡਾਊ ਕੇਂਦਰ ਹੀ ਮਤਲਬ ਉਹ ਤਿਆਰ ਕਰਦੇ ਨੇ ਤਾਂ ਕਿ ਜਦੋਂ ਨਸ਼ਾ ਨਸ਼ੇ ਤੇ ਅਸੀਂ ਠੱਲ ਪਾਉਣੀ ਆ, ਜਿਹੜੇ ਲੋਕ ਆਦੀ ਨੇ ਉਹਨਾਂ ਨੂੰ ਕ- ਮਤਲਬ ਕਾਬੂ ਕੀਤਾ ਜਾਵੇ।
ਕਰਨਗੇ ਤੇ ਭਰਾਵਾ ਫੇਰ ਹੀ ਪਤਾ ਲੱਗਣਾ ਹੁਣ।
ਹਾਂਜੀ।
ਆਹ ਸਾਡਾ ਤਾਂ ਆਪਦਾ ਇੱਕ ਮ- ਪੋਤਾ, ਉਹ ਵੀ ਡ- ਨਸ਼ਾ ਖਾਂਦਾ, ਅਸੀਂ ਕਿੱਥੇ ਜ਼ਿੰਦਗੀ ਗੁਜ਼ਾਰਨੀ?
ਮਾਰਾ ਤੁਸੀਂ ਤੁਸੀਂ ਤੁਹਾਡਾ ਪੋਤਿਆ, ਤੁਹਾਡਾ ਮੁੰਡਾ ਆ, ਤੁਸੀਂ ਮਨਾ ਮੁਨਾ ਕਰ ਦਿਓ, ਤੁਹਾਡੇ ਕਹੇ ਤੇ ਰੁਕਦੇ ਨਹੀਂ ਕੋਈ? ਇੰਨਾ ਕਿਵੇਂ
ਅਸੀਂ ਰੋਕ ਰੋਕਦੇ ਆ ਫੇਰ ਵੀ ਕਚਾਨੀ ਦੇ ਕੇ ਤੇ ਜਿਹੜੇ ਨਸ਼ੇ ਵਾਲੇ ਕਿਤੇ ਸੁਣਦੇ, ਦੂਜੇ ਉਂਗਲ ਲਾਉਂਦੇ ਚੱਲ ਲੈ ਜਾਂਦੇ।
ਭਰਾਵਾ ਨਹੀਂ ਸੁਣਦੇ, ਨਸ਼ੇ ਵਾਲੇ ਕਿੱਥੇ ਸੁਣਦੇ ਆ?
ਅਸੀਂ ਹੁਣ ਰੋਟੀ ਵੀ ਕਮਾ ਕੇ ਖਾਣੀ ਕਿ ਮੁੰਡਿਆਂ ਦੀ ਰਹਿਣਾ?
ਦਿਹਾੜੀ ਵੀ ਅਸੀਂ ਕਰਨੀ, ਮਿਹਨਤ ਕਰਦੇ ਆ ਅਸੀਂ
ਅਸੀਂ ਦਿਹਾੜੀ ਚੱਲ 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 ਚੱਲ
ਅੱਜ
ਘਰਾਂ 'ਚ ਕੰਮ।
ਨਿਕਲਦੇ,
ਤੁਸੀਂ ਆਏ ਹੋ, ਅੱਜ ਤੁਸੀਂ ਕਿਵੇਂ ਆਏ ਹੋ ਇੱਥੇ ਮਤਲਬ?
ਅਸੀਂ ਨਸ਼ੇ ਦਾ ਕਰਕੇ ਹੀ ਆਏ ਸੀ ਵੀ ਨਸ਼ਾ ਛਡਾਓ, ਕਹਿੰਦੇ ਸ ਇਕੱਠ ਹੋਣਾ, ਸਾਨੂੰ ਹੁਣ ਕੀ ਪਤਾ ਸਰਕਾਰਾਂ ਦਾ।
ਸਾਨੂੰ ਕੀ ਪਤਾ।
ਆਹੋ, ਮੈਂ ਉਹੀ ਕਿਹਾ ਪਿੰਡਾਂ ਦੇ ਪਿੰਡ ਮਰਨ ਡਏ ਹੋਏ।
ਹੁਣ ਵੀ ਮਤਲਬ ਘਰਾਂ ਦੇ ਵਿੱਚ ਫੇਰ ਕੇ ਉਹ ਮੁੰਡਿਆਂ ਨੂੰ ਕਾਬੂ ਕਰਨ ਜਿਹੜੇ ਨਸ਼ੇ ਖਾਂਦੇ ਆ। ਹੁਣ ਉਹਨਾਂ ਮਾਵਾਂ ਨੂੰ ਪਤਾ ਵਾ ਜਿਹਨਾਂ ਦੇ ਪੁੱਤ ਨਸ਼ੇ ਕਰਕੇ ਤਾਂ ਅੱਧੀ ਉਮਰ ਨਹੀਂ ਭੋਗਦੇ, ਜਦੋਂ ਮਰ ਜਾਂਦੇ ਬਾਲਣ ਨਹੀਂ ਪੈਸਾ ਵੀ ਨਹੀਂ ਮਿਲਦਾ ਸਾਨੂੰ ਲੱਭਦਾ ਕਿਤੇ।
ਹੂੰ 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 ਹੂੰ
ਉਹ ਵੀ ਜ਼ਿਮੀਂਦਾਰਾਂ ਦੇ ਘਰਾਂ 'ਚ ਜਾਣਾ ਪੈਂਦਾ ਸਾਨੂੰ, ਮਿਹਨਤ ਨਾਲ ਬਾਲਣ ਨਹੀਂ ਪੈਸਾ ਦੇ ਦਿਓ, ਫਿਰ ਭੋਗ ਲਈ ਨਹੀਂ ਲੱਭਦਾ। ਅਗਲੇ ਕਹਿੰਦੇ ਕਿਉਂ ਸਾਨੂੰ ਪੁੱਛ ਕੇ ਲਾਏ ਨਸ਼ੇ, ਤੁਸੀਂ ਜੰਮੇ ਹੋਏ, ਤੁਸੀਂ ਹੁਣ ਇਹਨਾਂ ਨੂੰ ਸੰਭਾਲੋ ਆਪ ਏਦਾਂ।
ਬੰਦੇ ਦਾ ਸੰਸਕਾਰ ਕਰਨ ਦੇ ਲਈ ਘੱਟੋ ਘੱਟ ਦਸ ਹਜ਼ਾਰ ਰੁਪਇਆ ਚਾਹੀਦਾ।
ਹਾਂ, ਤੇ ਉਹ ਉਹ ਜਿਹੜੇ ਮਰਦੇ ਆ ਜਾਂ ਟੀਕਾ ਲਾਉਣ ਲੱਗੇ ਤਾਂ ਘਰ ਪੈਸਾ ਨਹੀਂ ਹੁੰਦਾ ਕੋਈ ਵੀ, ਰੁਪਈਆ ਵੀ ਨਹੀਂ ਹੁੰਦਾ ਕੋਲ ਕੋਈ।
ਹੂੰ
ਆਟਾ ਲਿਆ ਕੇ ਸ਼ਾਮਾਂ ਨੂੰ
ਹਾਂ, ਨਰੇਗਾ ਦੇ ਤਾਂ ਉਹ ਨਹੀਂ ਪੈਸੇ ਆਉਂਦੇ ਚਾਰ ਚਾਰ ਮਹੀਨੇ, ਤੇ ਬੁੜੀਆਂ ਕੀ ਕੀ ਤੋਰੇ ਤੋਰਨ।
ਤੁਸੀਂ ਤੁਸੀਂ ਕੀ ਕਰਦੇ ਹੋ, ਕਿ ਕੰਮ ਕਾਰ ਕੀ ਕਰ?
ਦਿਹਾੜੀ ਕਰਦੇ ਆ।
ਨਰੇਗਾ ਨਰੂਗਾ ਦਾ ਜਾਂ ਖੁੱਲਾ ਕੇ ਦਿਹਾੜੀ ਮਿਲ ਗਈ ਕਰ ਲਈ ਤੇ ਉਹਦੇ ਨਾਲ ਤੋਰੇ ਤੁਰਦੇ ਆ।
ਨਰੇਗਾ ਨਾਲ ਮਤਲਬ ਤੁਹਾਨੂੰ ਹੁੰਦਾ ਗੁਜ਼ਾਰਾ ਹੋ ਰਿਹਾ?
ਗੁਜ਼ਾਰਾ ਨਹੀਂ ਹੁੰਦਾ, ਦੋ ਦੋ ਮਹੀਨੇ ਪੈਸੇ ਨਹੀਂ ਮਿਲਣ ਡਏ। ਇਹ
ਹੂੰ
ਦਸ ਦਿਨ ਲਾਏ, ਪੰਜਾਂ ਦਿਨਾਂ ਦੇ ਪੈਸੇ ਆਏ ਤੇ ਪੰਜਾਂ ਦਿਨਾਂ ਦੇ ਅਜੇ ਆਏ।
ਉਧਰੋਂ ਕੋਈ ਬਿਮਾਰ ਹੋਏ ਉਹਨਾਂ ਨੇ, ਜਾਂ ਆਪ ਬਿਮਾਰ ਹੋ ਗਏ ਆ ਜਾਂ ਕੋਈ ਬੱਚਾ ਬਿਮਾਰ ਹੋ ਗਿਆ, ਪੈਸੇ ਨੂੰ ਤੰਗ ਹੋ ਜਾਵੇ, ਹੁਣ ਇਲਾਜ ਕਿੱਦਾਂ ਕਰਾਈਏ?
ਹੂੰ ਹੂੰ
ਡਾਕਟਰਾਂ ਨੂੰ ਥੋੜ੍ਹਾ ਦੇਖਣਾ ਆ ਵੀ ਮਤਲਬ ਵੀ ਤੇ ਤੁਸੀਂ ਤੋਂ ਜਾਂ ਤੁਸੀਂ ਦਿਹਾੜੀ ਵਾਲੇ ਨੂੰ ਥੋੜੇ ਪੈਸੇ ਲੈ ਲਗੇ, ਉਹਨਾਂ ਤੇ ਮੂੰਹ ਅੱਡ ਕੇ ਥੱਬੇ ਮੰਗ ਲੈਂਦੇ ਆ ਤੇ ਇਸ ਦੁੱਖੋਂ ਇਲਾਜ ਦੁੱਖੋਂ ਵੀ ਮਰ ਜਾਂਦੇ ਆ ਉਹ।
ਹੂੰ ਹੂੰ ਹੂੰ
ਸਾਢੇ ਤਿੰਨ ਸੌ ਦਿਹਾੜੀ ਆ ਤੇ ਇਹਨਾਂ ਕੀ ਬਣਦਾ?
ਹਾਂ,
ਕਿੰਨੀ?
ਸਾਢੇ ਤਿੰਨ ਸੌ ਨਹੀਂ,
ਸਾਢੇ ਤਿੰਨ ਸੌ
ਆਹਾ ਆ ਸਾਢੇ ਤਿੰਨ ਸੌ ਦਿਹਾੜੀ ਆ, ਦਿਹਾੜੀ ਦੇ ਵਿੱਚ ਤੁਸੀਂ ਦੱਸੋ ਆਟਾ ਲਿਆਵਾਂਗੇ ਕਿ ਆਪਦਾ ਕੀ ਗੁਜ਼ਾਰਾ ਕਰੀਏ?
ਸਾਢੇ ਤਿੰਨ ਸੌ ਨਹੀਂ ਹੁਣ ਹੋਈ ਆ।
ਦਿਹਾੜੀ ਮਹੀਨੇ 'ਚ ਕਿੰਨੀਆਂ ਦਿਹਾੜੀਆਂ ਲੱਗ ਜਾਂਦੀਆਂ ਵੈਸੇ?
ਦਿਹਾੜੀਆਂ ਕਿਤੇ ਕਿੰਨੀਆਂ ਲੱਗਦੇ ਕੰਮ?
ਪੰਜ ਲਵਾਉਂਦੇ ਆ।
ਆ ਪੰਜ ਲਵਾਉਂਦੇ, ਪੰਜ ਲਵਾਉਂਦੇ ਨਰੇਗਾ ਦੇ।
ਹੈ, ਮਹੀਨੇ ਦੇ ਚਾਰ ਪੰਜ ਦਿਨ ਲੱਗਦੇ।
ਮਹੀਨੇ ਦੇ ਵਿੱਚ ਪਿੰਡਾਂ ਵਿੱਚ ਚਾਰ ਪੰਜ ਦਿਨ ਦਾ ਕੰਮ ਦਿੰਦੇ ਆ ਤੇ ਉਹ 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 ਵੀ ਦੋ ਹੀ ਮਹੀਨੇ ਪੈਸੇ ਆਉਣੇ ਆ।
ਹੂੰ
ਤੇ ਦੋਵਾਂ ਮਹੀਨੇ ਪਿੱਛੇ ਉਹ ਤਾਂ ਘਰ ਦਾ ਤੋਰਾ ਵੀ ਨੀ ਤੋਰਨ ਡਿਆ ਤੇ ਨਿਆਣਿਆਂ ਦੇ ਇਲਾਜ ਕੀ ਕਰਾਉਣੇ? ਅਸੀਂ ਹੁਣ ਇਹ ਕਹਿਣਾ ਚਾਹੁੰਦੇ ਆ ਵੀ ਜੇ ਹੁਣ ਨਸ਼ੇ ਛਡਾਊ ਦੇ ਕੇਂਦਰ ਪਿੱਛੇ ਪਏ ਆ ਇਹ ਮੁੱਖ ਮੰਤਰੀ, ਤੇ ਘਰ ਘਰ ਫਿਰ ਕੇ ਹਰ ਸ਼ਹਿਰ ਦੇ ਵਿੱਚ ਨਸ਼ਾ ਛਡਾਊ ਕੇਂਦਰ ਖੋਲਿਆ ਜਾਵੇ। ਸਾਡੇ ਕੋਲ ਤੋਂ ਜਮ੍ਹਾਂ ਵੀ ਨਹੀਂ ਕਰਾ ਹੁੰਦੇ, ਅਗਲੇ ਪੰਦਰਾਂ ਪੰਦਰਾਂ ਹਜ਼ਾਰ ਮਹੀਨੇ ਦਾ ਮੰਗ ਲੈਂਦੇ ਆ।
ਤੁਸੀਂ ਤੁਸੀਂ ਹੁਣ ਇੱਕ ਅਪੀਲ ਦੱਸ ਦਿਓ ਕਿ ਮੁੱਖ ਮੰਤਰੀ ਪੰਜਾਬ ਨੂੰ ਅੱਜ ਰੈਲੀ ਪਹੁੰਚੇ, ਚਲੋ ਅੰਦਰ ਨਹੀਂ ਗਏ, ਬਾਹਰ ਬੈਠੇ ਹੋ, ਵੀਡੀਓ ਰਾਹੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਕੀ ਲੱਗਦਾ ਕਿ ਭਾਈ ਹੁਣ ਕਿਵੇਂ ਕੰਮ ਕਿਵੇਂ ਸਿੱਧਾ ਹੋਣਾ?
ਹਾਂ, ਹਰ ਸ਼ਹਿਰ ਦੇ ਵਿੱਚ ਇਹ ਨਸ਼ਾ ਛਡਾਊ ਕੇਂਦਰ ਖੋਲਿਆ ਜਾਵੇ ਫ੍ਰੀ, ਤੇ ਜਿਹੜਾ ਬੱਚਿਆਂ ਦਾ ਮੁਫਤ ਇਲਾਜ ਹੋ ਜਾਵੇ ਤੇ ਬੰਦੇ ਬਣ ਜਾਣ, ਸਾਡੀ ਵੀ ਜ਼ਿੰਦਗੀ ਬਣ ਜਾਵੇ।
ਹੂੰ ਹੂੰ
ਪ- ਉਹ ਤਾਂ ਮਾਂ ਪਿਓ ਨੂੰ ਤਾਂ ਅਗਲੇ ਦਸ ਰੁਪਈਏ ਨਹੀਂ ਦੇ ਸਕਦੇ, ਤੇ ਉਹਨਾਂ ਉਹ ਉਲਟ ਅਸੀਂ ਦਿੰਦੇ ਆ ਉਹਨਾਂ ਨੂੰ, ਲਾ ਕੱਛਿਆਂ ਤੱਕ ਵੀ ਲੀੜੇ ਲੈ ਕੇ ਦਈਦੇ ਆ, ਭਾਵੇਂ ਅਸੀਂ ਕਬਾੜ ਚੋਂ ਲਿਆ ਕੇ ਤੇ ਉਹਨਾਂ ਨੰਗ ਢੱਕੀਦਾ, ਉਹ ਤਾਂ ਦਸ ਰੁਪਈਏ ਨਹੀਂ ਮਾਪਿਆਂ ਦੇ।
ਹੂੰ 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 ਆਪਣਾ ਨਿਆਣਾ ਦਾ ਪਾਲਣਾ ਹੈ, ਉਹਦੀ ਗੱਲ ਸੁਣਨੀ ਆ।
ਆ ਨਿਆਣਾ ਨਹੀਂ ਤਕੜੇ ਆ ਤੇਰੇ ਵਰਗੇ ਦਾੜੀਆਂ ਵਾਲੇ ਜਿਹੜੇ ਦਸ ਰੁਪਈਏ ਨਹੀਂ ਦੇ ਸਕਦੇ ਅਗਲੇ।
ਹੂੰ
ਕਰੀਆਂ ਤੜਫ
ਆਹ ਇਹ ਤਾਂ ਮਾਵਾਂ ਨੂੰ ਪਤਾ ਵਾ।
ਆਹ ਦੇਖੋ, ਇਹ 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 ਉਹ ਮਾਵਾਂ ਬੋਲਣ ਦੀਆਂ ਜਿਹੜੀਆਂ ਕਹਿੰਦੀ ਕਿ ਤੁਹਾਡੇ ਵਰਗੇ ਤਗੜੇ ਦਾੜੀਆਂ ਆਉਂਦੀਆਂ, ਉਹਨਾਂ ਨੂੰ ਅਸੀਂ ਲਿਆ ਲਾ ਪਾਲਦੇ ਆ ਵੀ ਇਹ। ਅੱਛਾ, ਉਹਨਾਂ ਨਿਆਣਿਆਂ ਨੂੰ ਸਮਝ ਨਹੀਂ ਆਉਂਦੀ ਹਾਲ ਤੱਕ ਹੈ।
ਉਹ ਨਾ ਨਾ ਉਹ ਦੇਣ ਕਿੱਥੋਂ? ਉਹ ਮਾੜਾ ਨਸ਼ੇ ਤੋਂ ਟੁੱਟੇ ਹੁੰਦੇ ਤੜਫਣ ਲੱਗ ਪੈਂਦੇ ਆ, ਤੇ ਮਾਵਾਂ ਕੋ ਦੇਖ ਹੁੰਦਾ ਇਹ ਗੱਲਾਂ ਫੇ
ਹੂੰ ਹੂੰ
ਤੇ ਅਗਲੀਆਂ ਬਗਾਨੀਆਂ ਅਗਲੀਆਂ ਛੱਡ ਕੇ ਚਲ ਜਾਂਦੀਆਂ।
ਬਹੁਤ ਔਖਾ ਆ।
ਤੁਸੀਂ ਕਹਿੰਦੇ ਪ੍ਰਾਈਵੇਟ ਪ੍ਰਾਈਵੇਟ ਤੁਸੀਂ ਕਹਿੰਦੇ ਪ੍ਰਾਈਵੇਟ 'ਚ ਜਮ੍ਹਾਂ ਕਰਾਇਆ ਦੋ ਵਾਰ, ਪ੍ਰਾਈਵੇਟ 'ਚ ਖਰਚਾ ਕਿੰਨਾ ਕੁ ਆ ਜਾਂਦਾ?
ਅਸੀਂ ਘੱਟੋ ਘੱਟ ਨਹੀਂ ਅੱਸੀ ਹਜ਼ਾਰ ਰੁਪਈਆ ਭਰਾਵਾ ਲਾ ਹਟੇ ਆ, ਦਿਹਾੜੀਆਂ ਕਰ ਕਰਕੇ।
ਹੁਣ ਲਿਆਂਦਾ ਮੁੰਡਾ,
ਨਸ਼ੇ ਨਸ਼ੇ ਛੁਡਾਊ ਕੇਂਦਰ 'ਚ।
ਹਾਂ, ਅੱਸੀ ਹਜ਼ਾਰ ਲਾਇਆ।
ਹੋਰ ਹੁਣ ਲਿਆਂਦਾ ਮੁੰਡਾ, ਹਜੇ ਪੰਜ ਦਿਨ ਨਹੀਂ ਹੋਏ ਲਿਆਂਦੇ ਨੂੰ ਮੁੰਡੇ ਨੂੰ, ਪੰਜੀ ਦਾ ਵੀ ਨਹੀਂ।
ਕੰਮ ਕਰਦਾ ਪੰਜੀ ਦਾ
ਹੁਣ ਅੰਦਰ ਕਿੰਨਾ ਕੁ ਚਿਰ ਰਾਖੀ ਕਰੀਏ ਅਸੀਂ?
ਫੇਰ ਫੇਰ ਜਿਹੜਾ ਮਾਪਿਆਂ ਨੂੰ ਰੋਟੀ ਨਹੀਂ ਦੇ, ਉਹ ਰੋਟੀਆਂ ਕਮਾਈ
ਆਹ
ਤੇ ਫਰਕ ਫਰਕ ਕਿੰਨਾ ਕੁ ਪੈਂਦਾ, ਮੰਨ ਲਓ ਇੱਕ ਵਾਰ ਲੈ ਕੇ ਆਏ, ਉਸ ਤੋਂ ਬਾਅਦ ਦੁਬਾਰਾ?
ਹੁਣ ਐਗਤੀ ਲਿਆਂਦਾ ਵਾ, ਹੁਣ ਨੀਗਾ, ਹਜੇ ਦਸ ਕੁ ਦਿਨ ਹੋਏ ਆ,
ਫੇਰਾ ਪੈਂਦੇ ਆ
ਹਜੇ ਕਿ ਨਹੀਂ ਗਏ, ਦਸ ਕੁ
ਹੂੰ ਹੂੰ
ਹੁਣ ਨਹੀਂ ਜਾਂਦਾ ਬਾਹਰ।
ਦਿਨ ਲਿਆਂਦਾ, ਬਾਹਰ ਹੀ ਨਹੀਂ ਨਿਕਲਣ ਦਿੰਦੇ।
ਤੇ ਹੁਣ
ਅਕਸਰ ਕੰਮ ਤਾਂ ਕਰਨਾ ਹੀ ਆ।
ਕੰਮ ਤਾਂ ਕਰਨਾ ਹੀ ਆ ਅਸੀਂ ਕਰਨਾ।
ਅਸੀਂ ਵੀ ਕਿੱਦਾਂ ਰਾਖੀ ਕਰ ਲਾਂਗੇ? ਅਸੀਂ ਮਿਹਨਤੀ ਬੰਦੇ ਆ, ਚਾਰ ਮੇਰੀਆਂ ਕੁੜੀਆਂ, ਇੱਕੋ ਇੱਕ ਹੈਗਾ। ਅਸੀਂ ਉਹਦੀਆਂ ਦੋ ਤੋਂ ਵੱਡਾ, ਦੋ ਤੋਂ ਛੋਟਾ ਵਾ।
ਵੱਡਾ ਮੁੰਡਾ, ਛੋਟਾ ਮੁੰਡਾ ਜੀ? ਦੋ ਤੇ ਗਬਲਾ ਆ ਗਿਆ।
ਹਾਂਜੀ,
ਹਾਂ, ਦੋ ਕੁੜੀਆਂ ਵੀ ਆਈਆਂ ਇਹਨੇ,
ਹੂੰ
ਦੋ ਪਈਆਂ,
ਦੋ ਹਜੇ ਪਈਆਂ ਆ। ਕੀ ਕਰੂ ਦੱਸੋ?
ਕੁੜੀਆਂ ਵਿਆਹ ਦੇ ਕਰ
ਕਮਾਉਣ ਵਾਲੇ ਤੁਸੀਂ ਹੋ ਜੀ,
ਤੁਹਾਡੇ ਵਰਗੇ
ਦੋਵੇਂ ਜੀ ਅਸੀਂ ਆ।
ਘਰ ਵਾਲਾ ਇਹਦੇ ਪਰਾਂ ਕਰੂੰ ਕਰਦਾ।
ਤੇਰੇ ਵਾਂਗੂ ਮੁੰਡਾ ਆ ਉਹ।
ਤੁਸੀਂ ਵੀ ਬੀੜੀਆਂ ਛੱਡ ਦਿਓ ਹੁਣ।
ਠੀਕ ਹੈ, ਸਹੀ ਗੱਲ ਆ।
ਸਹੀ ਗੱਲ ਹੈ।
ਇਹ ਵੀ ਅੰਦਰ ਕਾਲਾ ਕਰ ਦਿੰਦੀਆਂ।
ਨਸ਼ਿਆਂ ਵਿਰੁੱਧ ਤੁਸੀਂ ਦੇਖਣਾ, ਇਹਨਾਂ ਹੱਥ 'ਚ ਬੀੜੀ ਦੇ ਸੋਟਾ ਲਾਈ ਨਾਲੇ।
ਕੋਈ ਨਹੀਂ, ਸਾਡੀ ਦੇਣੀਆਂ ਬਾਗਾ ਜੀ ਪੀਣੀਆਂ ਆ।
ਚਲੋ
ਦਾਰੂ ਰਾਤ ਨੂੰ ਭੜਕਦੀ ਲੱਗ ਰਹੀ।
ਆਹ ਦੇਖ ਲਓ ਜੀ, ਇਹਦੇ ਮਾਤਾ ਹੁਣੇ ਆਏ ਨੇ ਤੇ ਆਪਣਾ ਪ੍ਰਸ਼ਾਦ ਛਕ ਰਹੇ ਨੇ। ਛਕੋ ਜੀ ਛਕੋ, ਜੈ ਬਾਬੇ ਦੀ। ਸੋ ਦੇਖ ਸਕਦੇ ਹੋ ਜੀ ਕਿ ਅੱਜ ਜਿੱਥੇ ਅਸੀਂ ਆਏ ਸੀਗੇ, ਯੁੱਧ ਨਸ਼ਾ ਵਿਰੁੱਧ ਰੈਲੀ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਵੱਲੋਂ ਕਰਵਾਈ ਗਈ ਹੈ। ਸਮੁੱਚੀ ਲੀਡਰਸ਼ਿਪ ਪਹੁੰਚੀ, ਉਹਦੇ ਨਾਲ ਨਾਲ ਜਿੰਨੇ ਲੋਕ ਜਾਂ ਆਮ ਪਬਲਿਕ ਜਿਹੜੀ ਅੱਜ ਇੱਥੇ ਆਈ ਹੈ, ਕੋਈ ਤਾਂ ਬਾਹਰ ਬੈਠੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਦੇਖਦੇ ਆ ਕਿ ਇਹਨਾਂ ਨੂੰ ਕੀ ਲੱਗਾ ਕਿ ਹਾਂਜੀ ਰੈਲੀ ਦੇ ਵਿੱਚ ਕਿਵੇਂ ਕਿਹੋ ਜਿਹਾ ਅੰਦਰੋਂ ਸੰਦੇਸ਼ ਆ ਰਿਹਾ ਜਾਂ ਜਿਹੜੀ ਹੁਣ ਸਰਕਾਰ, ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇਹ ਕਹਿ ਲਓ ਕਿ ਘਰ ਢਾਏ ਜਾ ਰਹੇ ਨੇ ਤੇ ਉਹਦੇ ਤੇ ਕੀ ਇਹਨਾਂ ਦਾ ਆਪਣੀ ਪ੍ਰਤੀਕਿਰਿਆ, ਤੁਸੀਂ ਸੁਣੀਏ। ਬਾਕੀ ਤੁਹਾਡਾ ਹੀ ਕਹਿਣਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।